ਹਾਂਜੀ, ਸਾਰੇ ਦੋਸਤਾਂ ਨੂੰ ਬੇਨਤੀ ਆ, ਇੱਕ ਚੀਜ਼ ਚੱਲੀ ਤੇ ਜਿਹਦਾ ਮੈਨੂੰ ਵੀ ਦੂਰ ਭੱਜ ਕੇ ਜਾਣਾ ਪੈਂਦਾ, ਤੇ ਆਹ ਵੀਡੀਓ ਦੇ ਵਿੱਚ ਦੇਖ ਲਿਓ ਤੁਸੀਂ। ਤੇ ਸਪਰੇਅ ਹੋ ਰਹੀ ਆ ਮੱਕੀ ਤੇ, ਤੇ ਬਾਈ ਦਾ ਐਡਾ ਤਕੜਾ ਜੁਗਾੜ ਆ, ਝਾੜੋਂ ਆ ਪਿੰਡ ਬਾਈ ਦਾ। ਤੇ ਆ ਇੱਧਰ ਦੀ ਦਿਖਾ ਦੇ, ਮਾਂਗਰ ਦੀ, ਮਾਂਗਰ ਦੀ ਦਿਖਾ ਦੇ। ਤੇ ਆਪਾਂ ਕਹਿ ਦੇਣਾ ਨਾ ਵੀ ਬਾਈ ਢੋਲੇ ਨਾਲ ਸਪਰੇਅ ਐਂ ਵਾ, ਇਹ ਜੇ ਕਹਿੰਦੇ ਇੱਥੇ ਤੱਕ ਜਦੋਂ ਮੱਕੀ ਜਾਂਦੀ, ਅਸੀਂ ਇਹਦੇ ਨਾਲ ਹੀ ਸਪਰੇਆਂ ਕਰਦੇ ਆ, ਘਰ ਦਾ ਸਿਸਟਮ ਆ ਇਹ। ਤੇ ਤੁਸੀਂ ਹਿਸਾਬ ਲਾ ਲਓ ਵੀ ਕੱਲੇ ਕੱਲੇ ਖੁੱਡ 'ਚ ਸਪਰੇਅ ਪੈ ਰਹੀ ਆ, ਨਾਲ ਹੀ ਆ ਜਾ ਬਾਈ। ਤੇ ਘਰ ਦੇ ਵਿੱਚ ਸਪਰੇਅ ਪੈ ਰਹੀ ਹੈ, ਠੀਕ ਹੈ। ਤੇ ਕਿੰਨੇ ਫੁਹਾਰੇ ਨੇ? 2, 4, 6, 8, 10 ਤੇ 20 ਤੇ 22। 22 ਖੁੱਡ ਤੋਰ ਰਹੀ ਹੈ ਬਾਈ, ਮਤਲਬ ਜੇ ਆਪਾਂ ਗਿਣਨੇ ਹੋਣ ਕੱਲੇ ਕੱਲੇ, 22 ਖੁੱਡਾਂ ਦੇ ਵਿੱਚ ਸਪਰੇਅ ਹੋ ਰਹੀ ਹੈ ਬਾਈ। ਤੁਸੀਂ ਐ ਹਿਸਾਬ ਲਾ ਲਓ ਵੀ ਪ੍ਰੈਸ ਇਹ ਹੁਣ ਮੁੱਕ ਗਿਆ ਸੀ ਤੇ ਬਾਈ ਨੂੰ ਮੈਂ ਕਿਹਾ ਮਾੜਾ ਰੋਕ ਲੈ, ਆਪਾਂ ਵੀਡੀਓ ਬਣਾਉਣੀ ਹੈ। ਤੇ ਜੇ ਘਰ ਦਾ ਕਿਸੇ ਨੇ ਜੁਗਾੜ ਕਰਨਾ, ਨਾਲੇ ਇਹਦੇ ਆਲੇ ਦੁਆਲੇ ਪਾਈਪ ਲਪੇਟੀ ਹੋਈ ਹੈ, ਜੇ ਦੂਜਾ ਜਿਵੇਂ ਆਮ ਆਪਾਂ ਸਪਰੇਅ ਕਰਦੇ ਹੁੰਦੇ ਜੀਰੀ ਦੇ ਜਾਂ ਤੇ, ਤਾਂ ਉਹਦੇ ਨਾਲ ਵੀ ਕਰ ਸਕਦੇ ਆਂਗੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਸਾਰੇ ਮਿੱਤਰਾਂ ਨੂੰ ਬੇਨਤੀ ਆ, ਕਿਉਂਕਿ ਸਪੋਰਟ ਇੱਕ ਸ਼ੇਅਰ ਦੇ ਨਾਲ ਮਿਲਦੀ ਹੈ, ਨਹੀਂ ਸਪੋਰਟ ਨਹੀਂ ਮਿਲਦੀ ਹੈਗੀ। ਤੇ ਬਾਕੀ ਬਾਈ ਨਾਲ ਕਰਦੇ ਹਾਂ ਗੱਲ। ਨਾਂ ਕੀ ਆ ਬਾਈ ਦਾ? ਬੱਬੀ। ਬੱਬੀ, ਠੀਕ ਆ। ਤੇ ਬੱਬੀ ਬਾਈ ਦਾ ਨਾਂ ਹੈ ਪੱਕਾ। ਤੇ ਬੱਬੀ ਨਾਲ ਗੱਲ ਕਰਦੇ ਆ ਬਾਈ ਦਾ ਰੋਕ ਕੇ। ਬੱਬੀ ਚੱਲੀ ਜਾਂਦਾ, 1 ਮਿੰਟ ਨਾਲ ਗੱਲ ਕਰਾਂ। ਬੰਦ ਕਰ ਲਾ। ਜਿਹੜਾ ਇਹ ਬਣਾਇਆ ਹੋਇਆ, ਇਹ 22 ਖੁੱਡਾਂ ਤੇ ਪੈਂਦਾ ਹੈ।
ਠੀਕ ਹੈ ਜੀ।
ਹਾਂ, 22 ਖੁੱਡ ਗਿਣੇ ਨੇ ਮੈਂ।
ਹਾਂਜੀ।
ਤੇ ਇਹ ਕਿੰਨੇ ਦਾ ਬਣਿਆ ਹੈ ਜੁਗਾੜ, ਜੇ ਕਿਸੇ ਨੇ ਬਣਾਉਣਾ ਹੋਵੇ ਘਰ ਵਾਸਤੇ?
ਇਹ ਬਾਈ ਜੀ ਨਵਾਂ ਆਪਾਂ ਲਿਆਂਦਾ ਸੀ ਅਹਿਮਦਗੜ੍ਹ ਤੋਂ ਇਹ।
ਅੱਛਾ।
ਰਾਜਸਥਾਨ ਵਾਲਿਆਂ ਤੋਂ।
ਠੀਕ ਹੈ।
1,05,000 ਰੁਪਏ ਕੀਮਤ ਸੀ ਉਦੋਂ।
ਠੀਕ ਹੈ। ਤੇ 1,05,000।
1,05,000 ਰੁਪਏ ਦੀ ਨਵੇਂ ਦੀ ਕੀਮਤ ਸੀ।
ਠੀਕ ਹੈ।
ਤੇ ਇਹ ਬਾਈ ਇੱਕ ਤਾਂ ਜਿਵੇਂ ਹੁਣ ਬੂਮ ਨਾਲ ਵੀ ਸਪਰੇਅ ਕਰਦਾ ਹੈ। ਹਾਂ। ਜਿਵੇਂ ਤੁਸੀਂ ਸੁੱਕੇ ਵਾਹਣ ਚ ਕਿਸੇ ਚ ਵੀ ਜਿੱਥੇ ਟਰੈਕਟਰ ਚੱਲਦਾ ਕਰ ਸਕਦੇ ਹੋ।
ਠੀਕ ਹੈ।
ਤੇ ਪਾਈਪ ਵੀ ਲੱਗਦੀ ਹੈ ਤੇ।
ਠੀਕ ਹੈ।
5 ਕਿੱਲਿਆਂ ਦੀ ਸਾਡੇ ਕੋਲ ਪਾਈਪ ਹੈ ਇਹਦੀ।
ਅੱਛਾ, ਉਹ ਪਾਈਪ ਜਿਹੜੀ ਆਮ ਆਪਾਂ ਲੈ ਕੇ ਤੁਰਦੇ ਫਿਰਦੇ ਨੇ।
ਇਹਦੇ ਪਿੱਛੇ ਰੀਲ ਹੈਗੀ ਆ, ਉਹ ਹੁਣ ਸਾਡੀ ਖੋਲੀ ਹੋਈ ਆ।
ਠੀਕ ਹੈ।
ਜਦੋਂ ਮੱਕੀ ਦਾ ਸੀਜ਼ਨ ਨਿਬੜ ਗਿਆ, ਜੀਰੀ ਤੇ ਸਪਰੇਅ ਕਰਨੀ ਹੋਈ।
ਠੀਕ ਹੈ। ਸਾਰੀਆਂ ਸਪਰੇਆਂ ਤੁਸੀਂ ਇਹਦੇ ਨਾਲ ਹੀ ਕਰੀਆਂ ਨੇ ਬਾਈ?
ਹਾਂਜੀ ਬਾਈ, ਸਾਰੀਆਂ ਸਪਰੇਆਂ। ਆਹ ਮੱਕੀ ਵੀ ਆਪਣੀ, ਇਦੂੰ ਪਰਲੀ ਵੀ ਆਪਣੀ ਆ। ਹੁਣ ਇਹ ਆਪਣੇ ਕੋਲੇ 8 ਕਿੱਲੇ ਮੱਕੀ ਦੇ
ਕਿੰਨੀ ਕਿੰਨੀ ਮੱਕੀ ਬੀਜੀ ਹੋਈ ਹੈ? ਬਾਈ। ਯਾਰ 8 ਕਿੱਲੇ ਜੇ ਆਪਾਂ ਨੇ ਊਂ ਬੀਜੇ ਹੁਣ, ਇਹ ਨਾ ਹੋਵੇ ਜੁਗਾੜ, ਇਹ ਤਾਂ ਬਾਈ ਯਾਰ ਸਪਰੇਅ ਹੀ ਨਹੀਂ ਹੋਣੀ ਹੈਗੀ ਇਸ ਹਿਸਾਬ ਤੇ ਤਾਂ ਯਾਰ ਥੱਕ ਕਰਾ ਆਉਂਦਾ।
ਹਾਂਜੀ ਬਾਈ, ਉਹ ਮੱਕੀ ਤੇ ਬਸ ਹੁਣ ਇਹ ਲੰਘਣੋਂ ਹਟ ਗਿਆ ਜਾਣੀ, ਆਹ ਮੱਕੀ ਆਪਣੀ ਪਿੱਛੋਂ ਬੀਜੀ ਹੋਈ ਹੈ।
ਠੀਕ ਹੈ, ਤੇ ਇੱਕ ਦੋ ਸਪਰੇਆਂ ਕਰਵਾ ਦੂ ਮਤਲਬ ਇੱਕ ਅੱਧੀ।
ਇਹਦੇ ਉੱਪਰ ਦੋ ਸਪਰੇਆਂ।
ਐਦੂੰ ਬਾਅਦ ਤਾਂ ਲੋੜ ਵੀ ਨਹੀਂ ਬਾਈ, ਜਦੋਂ ਐਡੀ ਐਡੀ ਹੋ ਜਾਏ, ਐਦੂੰ ਬਾਅਦ ਲੋੜ ਵੀ ਨਹੀਂ ਹੁੰਦੀ।
ਬਾਈ, ਬਸ ਇਹ ਤੇ ਦੋ ਸਪਰੇਆਂ ਕਰਨੀਆਂ ਨੇ, ਉਹ ਆਪਣੀਆਂ ਕਰਵਾ ਦੂ।
ਤੇ ਲਓ ਬੱਬੀ ਦਾ ਬਾਈ ਦਾ, ਜੇ ਤੁਹਾਨੂੰ ਵਧੀਆ ਲੱਗੀ ਚੀਜ਼ ਤਾਂ ਸ਼ੇਅਰ ਜ਼ਰੂਰ ਕਰਨਾ, ਸਾਰੇ ਦੋਸਤਾਂ ਨੂੰ ਬੇਨਤੀ ਆ। ਬਾਈ ਦਾ ਪਰਸਨਲ ਹੀ ਚੀਜ਼ ਲਿਆਂਦੀ ਵੀ ਆ, ਪਿੰਡ ਝਾੜੋਂ, ਜ਼ਿਲ੍ਹਾ ਸੰਗਰੂਰ, ਤੇ ਨਾ ਕਿਰਾਏ ਤੇ, ਆਪਦੀ ਚੀਜ਼ ਹੈ ਤੇ ਆਪਦੇ 8 ਕਿੱਲਿਆਂ ਤੇ ਵਰਤ ਰਿਹਾ ਹੈ ਤੇ ਬਹੁਤ ਵਧੀਆ ਕੰਮ ਹੈ ਬਾਈ, ਪਾ ਕੇ ਸਪਰੇਅ ਵਧੀਆ ਮੌਜ ਨਾਲ ਕਰਕੇ ਜਾਂਦਾ, ਫੁਹਾਰਾ ਫੁੱਲ ਚੱਲਦਾ ਦੇਖਿਆ। ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਕਰ ਦੇ।